SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਬਹੁਤ ਹੀ ਸੈਂਸਿਟਿਵ ਅਤੇ ਜ਼ਰੂਰੀ ਮੁੱਦਾ ਲੈ ਕੇ ਆਏ ਹਾਂ, ਜੋ ਕਿ ਹੈ ਪੰਜਾਬ ਦੇ ਰਿਲੇਟਡ। ਅੱਜ ਕੱਲ੍ਹ ਜੋ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ। ਵੈਸੇ ਤਾਂ ਪੰਜਾਬ ਨੂੰ ਖਤਮ ਕਰਨ ਲਈ ਕਈ ਤਰੀਕੇ ਵਰਤੇ ਜਾ ਰਹੇ ਹਨ, ਜਿਵੇਂ ਕਿ ਨਸ਼ਾ ਅਤੇ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਅਤੇ ਯੂਥ ਦਾ ਬਾਹਰ ਵੱਲ ਰੁਝਾਨ ਜ਼ਿਆਦਾ। ਪਰ ਇਸ ਤੋਂ ਵੀ ਬਹੁਤ ਵੱਡਾ ਇੱਕ ਮੁੱਦਾ ਚੱਲ ਰਿਹਾ ਹੈ, ਜੋ ਕਿ ਹੈ ਸਿੱਖ ਧਰਮ ਦਾ ਕਨਵਰਜਨ। ਸਿੱਖ ਧਰਮ ਦਾ ਕਨਵਰਜਨ ਕ੍ਰਿਸਚਨ ਧਰਮ ਵਿੱਚ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਹੀ ਵੱਡਾ ਸਕੈਮ ਹੈ ਅਤੇ ਖਤਰਨਾਕ ਹੈ। ਪੰਜਾਬ ਜੋ ਕਿ ਗੁਰੂਆਂ ਦੀ ਧਰਤੀ ਹੈ ਅਤੇ ਸਿੱਖ ਧਰਮ ਨੂੰ ਬਚਾਉਣ ਲਈ ਕਈ ਗੁਰੂਆਂ ਨੇ ਆਪਣੀ ਸ਼ਹਾਦਤ ਦੇ ਦਿੱਤੀ, ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੇ ਸਿੱਖ ਧਰਮ ਲਈ ਆਪਣਾ ਪਰਿਵਾਰ ਵਾਰ ਦਿੱਤਾ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਅਤੇ ਉਹਨਾਂ ਦੀ ਮਾਤਾ ਅਤੇ ਉਹਨਾਂ ਦੇ ਪਿਤਾ, ਜੋ ਕਿ ਸਾਰਾ ਪਰਿਵਾਰ ਹੀ ਧਰਮ ਦੀ ਰੱਖਿਆ ਲਈ ਕੁਰਬਾਨ ਕਰ ਦਿੱਤਾ।
सिख एक ऐसा धर्म जिसमें कई सिख गुरुओं ने अपनी जान दे दी। छह और आठ साल के गुरु गोबिंद सिंह जी के बच्चों ने तक अपनी जान दे दी, लेकिन फिर भी उन्होंने कभी अपना धर्म नहीं बदला।
ਪਰ ਅੱਜ ਕੱਲ੍ਹ ਸਿੱਖ ਸਿੱਖ ਧਰਮ ਨੂੰ ਛੱਡ ਕੇ ਕ੍ਰਿਸਚਨ ਧਰਮ ਵਿੱਚ ਜਾ ਰਹੇ ਹਨ, ਜੋ ਕਿ ਕਾਫੀ ਵੱਡੀ ਮਾਤਰਾ ਵਿੱਚ। ਇਸ ਵਿੱਚ ਕੁਝ ਲੋਕ ਕਹਿਣਗੇ ਕਿ ਧਰਮ ਬਦਲਣਾ ਆਪਣੀ ਆਪ ਦੀ ਇੱਛਾ ਹੁੰਦੀ ਹੈ ਅਤੇ ਇਸ ਵਿੱਚ ਕੀ ਗਲਤ ਹੈ। ਹਾਂ, ਇਹ ਗੱਲ ਸਹੀ ਹੈ ਅਤੇ ਇਹ ਆਪਣੇ ਦੇਸ਼ ਦਾ ਕਾਨੂੰਨ ਹੈ ਕਿ ਹਰੇਕ ਬੰਦਾ ਆਪਣੀ ਆਜ਼ਾਦੀ ਅਨੁਸਾਰ, ਆਪਣੀ ਇੱਛਾ ਅਨੁਸਾਰ ਕਿਸੇ ਵੀ ਧਰਮ ਨੂੰ ਬਦਲ ਸਕਦਾ ਹੈ ਅਤੇ ਅਪਣਾ ਸਕਦਾ ਹੈ। ਜੇਕਰ ਕੋਈ ਆਪਣੀ ਮਰਜ਼ੀ ਨਾਲ ਧਰਮ ਬਦਲਦਾ ਹੈ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਜੇਕਰ ਮਜਬੂਰਨ ਅਤੇ ਲਾਚਾਰੀ ਦਾ ਫਾਇਦਾ ਚੁੱਕ ਕੇ ਧਰਮ ਚੇਂਜ ਕਰਾਇਆ ਜਾਂਦਾ ਹੈ ਤਾਂ ਉਹ ਬਹੁਤ ਗਲਤ ਹੈ ਅਤੇ ਸਿੱਖ ਧਰਮ ਨੂੰ ਖਤਮ ਕਰਨ ਦਾ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਪੰਜਾਬ ਦੀ ਭੋਲੀ ਭਾਲੀ ਅਤੇ ਗਰੀਬ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਇਹ ਦਿਖਾਇਆ ਜਾ ਰਿਹਾ ਕਿ ਇਹ ਧਰਮ ਬਹੁਤ ਵਧੀਆ ਹੈ ਐਜ਼ ਕੰਪੈਰੀਜ਼ਨ ਟੂ ਸਿੱਖ ਧਰਮ। ਸਿੱਖ ਧਰਮ ਨੂੰ ਮਾੜਾ ਦਿਖਾ ਕੇ ਕ੍ਰਿਸਚਨ ਧਰਮ ਨੂੰ ਉੱਪਰ ਚੱਕਿਆ ਜਾ ਰਿਹਾ ਹੈ। ਇਹ ਕਈ ਤਰੀਕਿਆਂ ਨਾਲ ਕੀਤਾ ਜਾ ਰਿਹਾ ਹੈ, ਜਿਵੇਂ ਗਰੀਬ ਨੂੰ ਗਰੀਬੀ ਦਾ ਫਾਇਦਾ ਦੇ ਕੇ, ਪੈਸੇ ਦੇ ਕੇ ਅਤੇ ਬਿਮਾਰ ਨੂੰ ਇਲਾਜ ਦੇ ਕੇ, ਜੋ ਕਿ ਫੇਕ ਟਰੀਟਮੈਂਟ, ਜੋ ਕਿ ਦਾਅਵਾ ਕੀਤਾ ਜਾਂਦਾ ਹੈ ਕਿ ਕੈਂਸਰ, ਸ਼ੂਗਰ ਅਤੇ ਵੱਡੀਆਂ ਵੱਡੀਆਂ ਬਿਮਾਰੀਆਂ ਇੱਕ ਦਵਾ ਨਾਲ ਹੀ ਖਤਮ ਕੀਤੀਆਂ ਜਾ ਸਕਦੀਆਂ ਨੇ।
एड्स की गंदी आत्मा उठाओ, निकल जाओ, छोड़ो छोड़ो, फ्री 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 फ्री।
ਅਤੇ ਉਹ ਆਪਣੇ ਲਾਈਵ ਕਨਸਰਟ ਵਿੱਚ ਗੁੰਗਿਆਂ ਨੂੰ ਬੁਲਾ ਕੇ
बचपन से टोटल ब्लाइंड था, आज पहली बार देखने लगा है।
ਤੇ ਕਈ ਇਹੋ ਜਿਹੇ ਕਾਰਨਾਮੇ ਕਰਕੇ ਵਿਖਾਉਂਦੇ ਹਨ ਤੇ ਜਿਸ ਤੋਂ ਪ੍ਰਭਾਵਿਤ ਹੋ ਕੇ ਸਿੱਖ ਕ੍ਰਿਸਚਨ ਧਰਮ ਵਿੱਚ ਕਨਵਰਟ ਕੀਤੇ ਜਾ ਰਹੇ ਹਨ, ਜੋ ਕਿ ਸਾਫ਼ ਝੂਠ ਹੈ ਅਤੇ ਫੇਕ ਟਰੀਟਮੈਂਟ ਦਿਖਾ ਕੇ ਕੀਤਾ ਜਾ ਰਿਹਾ ਹੈ, ਜੋ ਕਿ ਇਹੋ ਜਿਹੀ ਬਿਮਾਰੀਆਂ ਅਜੇ ਤੱਕ ਕਿਸੇ ਵੀ ਡਾਕਟਰ ਜਾਂ ਸਾਇੰਸ ਨੇ ਨਹੀਂ ਲੱਭੀਆਂ ਕਿ ਇੱਕੋ ਝਟਕੇ ਵਿੱਚ ਉਹ ਸਹੀ ਹੋ ਜਾਣ, ਤਾਂ ਇਹ ਬਿਮਾਰੀਆਂ ਦਾ ਦਾਅਵਾ ਕਿਵੇਂ ਕਰ ਸਕਦੇ? ਇਸ 'ਤੇ ਵੀ ਗੌਰ ਕੀਤੀ ਜਾਣੀ ਚਾਹੀਦੀ ਹੈ। ਪਰ ਗਰੀਬ ਅਤੇ ਭੋਲੀ ਭਾਲੀ ਜਨਤਾ ਨੂੰ ਇਸ ਤਰੀਕੇ ਨਾਲ ਗੁੰਮਰਾਹ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਹੈ ਕਿ ਇਹ ਧਰਮ ਤੁਹਾਡੀਆਂ ਸਾਰੀਆਂ ਇੱਛਾਵਾਂ ਅਤੇ ਬਿਮਾਰੀਆਂ ਨੂੰ ਦੂਰ ਕਰੇਗਾ। ਉਹਨਾਂ ਦਾ ਧਰਮ ਕਨਵਰਟ ਕਰਾਇਆ ਜਾਂਦਾ ਹੈ, ਜੋ ਕਿ ਬਹੁਤ ਹੀ ਗਲਤ ਹੈ। ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੀ ਕੁੱਲ ਆਬਾਦੀ ਵਿੱਚੋਂ ਦਸ ਪਰਸੈਂਟ ਕ੍ਰਿਸਚਨ ਧਰਮ ਦੀ ਹੋ ਗਈ ਹੈ, ਜੋ ਕਿ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਸਿਰਫ ਇੱਕ ਪੁਆਇੰਟ ਤਿੰਨ ਪਰਸੈਂਟ ਦੀ ਸੀ। ਤਾਂ ਇਹ ਇੰਨੀ ਪ੍ਰਤੀਸ਼ਤ ਵਾਧਾ ਕ੍ਰਿਸਚਨ ਧਰਮ ਵਿੱਚ ਕਿਵੇਂ ਹੋਇਆ ਅਤੇ ਇਹ ਇੰਨਾ ਜਲਦੀ ਕਿਵੇਂ ਹੋ ਰਿਹਾ ਹੈ, ਇਹ ਵੀ ਕਾਫੀ ਚਿੰਤਾ ਦਾ ਮੁੱਦਾ ਹੈ। ਜੇਕਰ ਧਰਮ ਪਰਿਵਰਤਨ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਪੰਜਾਬ ਦੇ ਤਰਨਤਾਰਨ, ਅੰਮ੍ਰਿਤਸਰ ਅਤੇ ਗੁਰਦਾਸਪੁਰ ਵਿੱਚ ਦੇਖਿਆ ਜਾ ਰਿਹਾ ਹੈ, ਜੋ ਕਿ ਕਾਫੀ ਹੱਦ ਤੱਕ ਚਿੰਤਾਯੋਗ ਹੈ। ਇਹ ਇੱਕ ਬਹੁਤ ਵੱਡਾ ਸਕੈਮ ਹੈ, ਜੋ ਕਿ ਫੇਕ ਟਰੀਟਮੈਂਟ ਅਤੇ ਗਰੀਬਾਂ ਨੂੰ ਲਾਲਚ ਦੇ ਕੇ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਸਿੱਖ ਧਰਮ ਦੇ ਬੱਚਿਆਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਉਹ ਸਿੱਖ ਧਰਮ ਨੂੰ ਛੱਡ ਕੇ ਕ੍ਰਿਸਚਨ ਧਰਮ ਨੂੰ ਅਪਣਾ ਲੈਂਦੇ ਹਨ ਅਤੇ ਉਹ ਸਕੂਲ ਜੁਆਇਨ ਕਰ ਦਿੰਦੇ ਹਨ ਤਾਂ ਉਹਨਾਂ ਨੂੰ ਭਾਰੀ ਡਿਸਕਾਊਂਟ ਮਿਲ ਸਕਦਾ ਹੈ ਅਤੇ ਪੜ੍ਹਾਈ ਉਹਨਾਂ ਦੀ ਫ੍ਰੀ ਵਰਗੀ ਹੋ ਜਾਵੇਗੀ।
फीस में भी फादर बता रहे थे माफ़ी मिल जाती है थोड़ी।
हाँ, मिलती है, सब कुछ मिलता है।
हाँ, कितनी मिल जाती है?
मिल जाती है काफ़ी, हम सारा दो या तीन सौ रुपया दे रहे हैं।
ਇਸ ਵਿੱਚ ਕਈ ਜਗ੍ਹਾ ਤਾਂ ਇਹ ਵੇਖਿਆ ਗਿਆ ਹੈ ਕਿ ਪੈਸੇ ਦੇ ਕੇ ਵੀ ਧਰਮ ਪਰਿਵਰਤਨ ਕਰਾਇਆ ਗਿਆ ਹੈ।
क्यों जाते हैं वो लोग?
किसी को राशन आ चुका है, किसी को घर मिल चुके, किसी को पैसे आते, मुझे कोई ऐसा कुछ भी नहीं मिला।
ਫਿਰ ਇੱਕ ਗੱਲ ਜ਼ਿਹਨ ਵਿੱਚ ਆਉਂਦੀ ਹੈ ਕਿ ਇੰਨਾ ਪੈਸਾ ਕਿੱਥੋਂ ਆ ਰਿਹਾ ਹੈ ਅਤੇ ਕੌਣ ਦੇ ਰਿਹਾ ਹੈ। ਤਾਂ ਇਸ ਬਾਰੇ ਦੱਸ ਦਈਏ ਤਾਂ ਇਹ ਪੈਸਾ ਯੂ ਐਸ, ਯੂਨਾਈਟਿਡ ਕਿੰਗਡਮ ਅਤੇ ਕੈਨੇਡਾ ਵਰਗੀਆਂ ਵੱਡੀਆਂ ਕੰਟਰੀਆਂ ਵਿੱਚੋਂ ਦਾ ਟ੍ਰਾਂਸਫਰ ਹੁੰਦਾ ਹੈ ਅਤੇ ਇਹ ਪੈਸਾ ਧਰਮ ਪਰਿਵਰਤਨ ਲਈ ਖਰਚਿਆ ਜਾਂਦਾ ਹੈ ਅਤੇ ਇਸ ਪੈਸੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਕ੍ਰਿਸਚਨ ਧਰਮ ਅਪਣਾਉਣ ਲਈ ਲਾਲਚ ਦਿੱਤਾ ਜਾਂਦਾ ਹੈ। ਵੈਸੇ ਤਾਂ ਕੋਈ ਧਰਮ ਮਾੜਾ ਨਹੀਂ ਹੁੰਦਾ, ਅਸੀਂ ਸਾਰੇ ਧਰਮਾਂ ਦੀ ਇੱਜ਼ਤ ਕਰਦੇ ਹਾਂ, ਪਰ ਇਸ ਤਰ੍ਹਾਂ ਜੋ ਸਿੱਖ ਧਰਮ ਨੂੰ ਖਤਮ ਕੀਤਾ ਜਾ ਰਿਹਾ ਹੈ ਅਤੇ ਸਿੱਖਾਂ ਨੂੰ ਗੁੰਮਰਾਹ ਕਰਕੇ ਕ੍ਰਿਸਚਨ ਧਰਮ ਵਿੱਚ ਕਨਵਰਟ ਕੀਤਾ ਜਾ ਰਿਹਾ ਹੈ, ਉਹ ਗਲਤ ਹੈ ਅਤੇ ਇਸ ਦੀ ਨਿੰਦਾ ਕਰਦੇ ਹਾਂ। ਇਸ ਵਿੱਚ ਸਾਡਾ ਇਹ ਨਹੀਂ ਕਹਿਣਾ ਕਿ ਕ੍ਰਿਸਚਨ ਧਰਮ ਮਾੜਾ ਹੈ, ਪਰ ਜੋ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਉਹ ਗਲਤ ਹੈ। ਇਹ ਜੋ ਫੇਕ ਟਰੀਟਮੈਂਟ ਅਤੇ ਸਕੈਮ ਜਾਂ ਗੁੰਮਰਾਹ ਕਰਕੇ ਧਰਮ ਪਰਿਵਰਤਨ ਕੀਤਾ ਜਾ ਰਿਹਾ ਹੈ, ਇਸ 'ਤੇ ਕੋਈ ਵੀ ਸਰਕਾਰ।
ਜਾਂ ਸੁਪਰੀਮ ਕੋਰਟ, ਹਾਈ ਕੋਰਟ ਕੋਈ ਵੀ ਐਕਸ਼ਨ ਨਹੀਂ ਲੈ ਰਹੀ, ਸਗੋਂ ਇਸ ਨੂੰ ਸਰਕਾਰ ਪ੍ਰਮੋਟ ਕਰ ਰਹੀ ਹੈ ਕਿਉਂਕਿ ਆਪਣੇ ਵੋਟ ਬੈਂਕ ਨੂੰ ਵਧਾਉਣ ਲਈ।
ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ।
ਹਾਲੇਲੂਇਆ, ਬਾਤ ਖਤਮ, ਖਟੈਕ।
ਤਾਂ ਇੱਕ ਹੋਰ ਸਵਾਲ ਉੱਠਦਾ ਹੈ ਕਿ ਇਸ ਵਿੱਚ ਅਸੀਂ ਕੀ ਕਰ ਸਕਦੇ ਹਾਂ? ਤਾਂ ਇਸ ਦਾ ਜਵਾਬ ਹੈ ਕਿ ਅਸੀਂ ਇਸ ਦੀ ਅਵੇਅਰਨੈਸ ਫੈਲਾ ਕੇ ਲੋਕਾਂ ਨੂੰ ਸੁਚੇਤ ਕਰ ਸਕਦੇ ਹਾਂ। ਜੋ ਫੇਕ ਟਰੀਟਮੈਂਟ ਦਾ ਦਾਅਵਾ ਕੀਤਾ ਜਾਂਦਾ ਹੈ ਅਤੇ ਜੋ ਛੋਟੇ-ਮੋਟੇ ਲਾਲਚ ਦਿੱਤੇ ਜਾਂਦੇ ਹਨ, ਉਹਨਾਂ ਨੂੰ ਛੱਡ ਕੇ ਆਪਣੇ ਸਿੱਖ ਸਿੱਖ ਧਰਮ ਨੂੰ ਸੰਭਾਲਣ ਦੀ ਕੋਸ਼ਿਸ਼ ਕਰੀਏ, ਜੋ ਕਿ ਆਪਣੇ ਗੁਰੂਆਂ ਨੇ ਆਪਾਂ ਨੂੰ ਇੱਕ ਬਹੁਤ ਵੱਡਾ ਤੋਹਫ਼ਾ ਦਿੱਤਾ ਹੈ। ਇਸ ਵੀਡੀਓ ਬਣਾਉਣ ਦਾ ਖਿਆਲ ਇਸ ਕਰਕੇ ਆਇਆ ਕਿਉਂਕਿ ਮੈਂ YouTube 'ਤੇ ਏਕਤਾ ਠਾਕੁਰ ਦੀ ਇੱਕ ਵੀਡੀਓ ਦੇਖੀ ਸੀ, ਜਿਸ ਵਿੱਚ ਉਹਨਾਂ ਨੇ ਇਸ ਨੂੰ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਸੀ। ਜੇਕਰ ਤੁਸੀਂ ਉਹ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਲਿੰਕ ਡਿਸਕ੍ਰਿਪਸ਼ਨ ਵਿੱਚ ਮੈਂ ਦੇ ਰਿਹਾ, ਤੁਸੀਂ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਉਹਨਾਂ ਲੋਕਾਂ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਸ ਦੀ ਸਖਤ ਲੋੜ ਹੈ। ਧੰਨਵਾਦ।